ਲੁਧਿਆਣਾ ਜਿਮਨੀ ਚੋਣਾਂ ਦੇ ਵਿੱਚ ਕੌਣ ਮਾਰ ਰਿਹਾ ਹੈ ਬਾਜ਼ੀ? ਪਹਿਲਾ ਰੁਝਾਨ ਸਾਹਮਣੇ ਆ ਚੁੱਕਾ ਹੈ। ਆਮ ਆਦਮੀ ਪਾਰਟੀ ਦੇ Sanjeev Arora Sanjeev Arora ਅਠਾਈ ਸੌ ਪਚਾਨਵੇਂ ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਹਨ ਅਤੇ ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਸੋਲਾਂ ਸੌ ਛੱਬੀ ਵੋਟਾਂ ਦੇ ਨਾਲ ਅੱਗੇ ਹਨ ਤੇ ਤੀਜੇ ਨੰਬਰ ਤੇ ਜੀਵਨ ਗੁਪਤਾ ਗਿਆਰਾਂ ਸੌ ਸਤੱਤਰ ਵੋਟਾਂ ਦੇ ਨਾਲ ਤੀਜੇ ਨੰਬਰ ਤੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਸੱਤ ਸੌ ਤਿੰਨ ਵੋਟਾਂ ਨਾਲ ShiromniAkaliDal ਦੇ ਪਰਉਪਕਾਰ ਸਿੰਘ ਘੁੰਮਣ ਚੌਥੇ ਨੰਬਰ ਤੇ ਹਨ। ਲੇਕਿਨ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਕੱਲ ਅਮਨ ਅਰੋੜਾ ਵੀ ਕਹਿ ਰਹੇ ਸੀ ਕਿ Sanjeev Arora ਦੇ ਘਰ ਢੋਲ ਵੱਜਣਗੇ, ਤੇ ਉਹ ਗੱਲ ਕਿਤੇ ਨਾ ਕਿਤੇ ਸੱਚ ਹੁੰਦੀ ਹੋਈ ਨਜ਼ਰ ਆ ਰਹੀ ਹੈ। Sanjeev Arora ਪਹਿਲੇ ਨੰਬਰ ਤੇ ਅਠਾਈ ਸੌ ਪਚਾਨਵੇਂ ਵੋਟਾਂ ਦੇ ਨਾਲ ਤੇ ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ, ਉਹਨਾਂ ਨੇ ਵੀ ਕੱਲ ਦਾਅਵਾ ਕੀਤਾ ਸੀ ਕਿ ਜਿੱਤ ਮੇਰੀ ਹੀ ਹੋਵੇਗੀ, ਸੋਲਾਂ ਸੌ ਛੱਬੀ ਵੋਟਾਂ ਦੇ ਨਾਲ ਦੂਜੇ ਨੰਬਰ ਤੇ ਹਨ ਤੇ ਤੀਜੇ ਨੰਬਰ ਦੇ ਉੱਤੇ ਜੀਵਨ ਗੁਪਤਾ ਬੀਜੇਪੀ ਦੇ, ਜੋ ਕਿ ਦੱਸਿਆ ਜਾ ਰਿਹਾ ਸੀ ShiromniAkaliDal ਤੇ ਬੀਜੇਪੀ ਦੇ ਵਿੱਚ ਇਹ ਮੁਕਾਬਲਾ ਹੋਵੇਗਾ ਕਿ ਕੌਣ ਉੱਪਰ ਜਾਏਗਾ। ਲੇਕਿਨ ਤੁਹਾਨੂੰ ਦੱਸ ਦਈਏ ਕਿ ਜੀਵਨ ਗੁਪਤਾ ਜਿਹੜੇ ਹਨ ਬੀਜੇਪੀ ਦੇ, ਉਹ ਗਿਆਰਾਂ ਸੌ ਸਤੱਤਰ ਵੋਟਾਂ ਦੇ ਨਾਲ ਤੀਜੇ ਨੰਬਰ ਤੇ ਹਨ ਤੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ShiromniAkaliDal ਦੇ ਸੱਤ ਸੌ ਤਿੰਨ ਵੋਟਾਂ ਦੇ ਨਾਲ ਉਹ ਚੌਥੇ ਨੰਬਰ ਤੇ ਹਨ। ਬਹੁਤ ਵੱਡੀ ਖਬਰ ਇਸ ਟਾਈਮ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸ ਟਾਈਮ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਜਾਂਦੀ ਹੋਈ ਨਜ਼ਰ ਦਿਖਾਈ ਦੇ ਰਹੀ ਹੈ। ਜਿਹੜੇ ਲੋਕਾਂ ਨੇ ਫਤਵਾ ਜਾਰੀ ਕੀਤਾ ਹੈ, ਥੋੜੀ ਦੇਰ ਵਿੱਚ ਪਹਿਲੇ ਰਾਊਂਡ ਤੋਂ ਬਾਅਦ ਸਾਰਾ ਕੁਝ ਸਪਸ਼ਟ ਹੋ ਜਾਵੇਗਾ। ਸਪਸ਼ਟ ਹੁੰਦਾ ਹੋਇਆ ਵੀ ਨਜ਼ਰ ਆ ਰਿਹਾ ਹੈ ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਉਹ ਜਿੱਤ ਦੇ ਵੱਲ ਵੱਧਦੀ ਦਿਖਾਈ ਦੇ ਰਹੀ ਹੈ, ਕਿਉਂਕਿ ਫਾਸਲਾ ਥੋੜਾ ਵੱਧ ਚੁੱਕਾ ਹੈ। ਅਠਾਈ ਸੌ ਪਚਾਨਵੇਂ ਵੋਟਾਂ ਜਿਹੜੀਆਂ Sanjeev Arora ਨੂੰ ਮਿਲ ਚੁੱਕੀਆਂ ਹਨ ਤੇ ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਸੋਲਾਂ ਸੌ ਛੱਬੀ ਵੋਟਾਂ ਦੇ ਨਾਲ ਅੱਗੇ ਜਾ ਰਹੇ ਹਨ। ਤੀਜੇ ਨੰਬਰ ਤੇ ਬੀਜੇਪੀ ਤੇ ਚੌਥੇ ਨੰਬਰ ਦੇ ਉੱਤੇ ShiromniAkaliDal. ਤੁਸੀਂ ਵੀ ਸਾਨੂੰ ਕਮੈਂਟ ਕਰਕੇ ਦੱਸੋ ਕੌਣ ਕੈਂਡੀਡੇਟ ਮਾਰ ਰਿਹਾ ਹੈ ਬਾਜੀ, ਕਿਸ ਨੂੰ ਫਤਵਾ ਜਾਰੀ ਕੀਤਾ ਹੈ ਲੋਕਾਂ ਨੇ ਲੁਧਿਆਣਾ ਦੇ ਵਿੱਚ ਐਮਐਲਏ ਬਣਨ ਦਾ। ਲੁਧਿਆਣਾ ਜਿਮਨੀ ਚੋਣਾਂ ਦੇ ਵਿੱਚ ਕੌਣ ਮਾਰ ਰਿਹਾ ਹੈ ਬਾਜੀ? ਪਹਿਲਾ ਰੁਝਾਨ ਸਾਹਮਣੇ ਆ ਚੁੱਕਾ ਹੈ। ਆਮ ਆਦਮੀ ਪਾਰਟੀ ਦੇ Sanjeev Arora Sanjeev Arora ਅਠਾਈ ਸੌ ਪਚਾਨਵੇਂ ਵੋਟਾਂ ਦੇ ਨਾਲ ਪਹਿਲੇ ਨੰਬਰ ਤੇ ਹਨ ਅਤੇ ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਸੋਲਾਂ ਸੌ ਛੱਬੀ ਵੋਟਾਂ ਦੇ ਨਾਲ ਅੱਗੇ ਹਨ ਤੇ ਤੀਜੇ ਨੰਬਰ ਤੇ ਜੀਵਨ ਗੁਪਤਾ ਗਿਆਰਾਂ ਸੌ ਸਤੱਤਰ ਵੋਟਾਂ ਦੇ ਨਾਲ ਤੀਜੇ ਨੰਬਰ ਤੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ਸੱਤ ਸੌ ਤਿੰਨ ਵੋਟਾਂ ਨਾਲ ShiromniAkaliDal ਦੇ ਪਰਉਪਕਾਰ ਸਿੰਘ ਘੁੰਮਣ ਚੌਥੇ ਨੰਬਰ ਤੇ ਹਨ। ਲੇਕਿਨ ਤੁਹਾਨੂੰ ਦੱਸ ਦਈਏ ਕਿ ਜਿਸ ਤਰੀਕੇ ਦੇ ਨਾਲ ਕੱਲ ਅਮਨ ਅਰੋੜਾ ਵੀ ਕਹਿ ਰਹੇ ਸੀ ਕਿ Sanjeev Arora ਦੇ ਘਰ ਢੋਲ ਵੱਜਣਗੇ, ਤੇ ਉਹ ਗੱਲ ਕਿਤੇ ਨਾ ਕਿਤੇ ਸੱਚ ਹੁੰਦੀ ਹੋਈ ਨਜ਼ਰ ਆ ਰਹੀ ਹੈ। Sanjeev Arora ਪਹਿਲੇ ਨੰਬਰ ਤੇ ਅਠਾਈ ਸੌ ਪਚਾਨਵੇਂ ਵੋਟਾਂ ਦੇ ਨਾਲ ਤੇ ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸ਼ੂ, ਉਹਨਾਂ ਨੇ ਵੀ ਕੱਲ ਦਾਅਵਾ ਕੀਤਾ ਸੀ ਕਿ ਜਿੱਤ ਮੇਰੀ ਹੀ ਹੋਵੇਗੀ, ਸੋਲਾਂ ਸੌ ਛੱਬੀ ਵੋਟਾਂ ਦੇ ਨਾਲ ਦੂਜੇ ਨੰਬਰ ਤੇ ਹਨ ਤੇ ਤੀਜੇ ਨੰਬਰ ਦੇ ਉੱਤੇ ਜੀਵਨ ਗੁਪਤਾ ਬੀਜੇਪੀ ਦੇ, ਜੋ ਕਿ ਦੱਸਿਆ ਜਾ ਰਿਹਾ ਸੀ ShiromniAkaliDal ਤੇ ਬੀਜੇਪੀ ਦੇ ਵਿੱਚ ਇਹ ਮੁਕਾਬਲਾ ਹੋਵੇਗਾ ਕਿ ਕੌਣ ਉੱਪਰ ਜਾਏਗਾ, ਲੇਕਿਨ ਤੁਹਾਨੂੰ ਦੱਸ ਦਈਏ ਕਿ ਜੀਵਨ ਗੁਪਤਾ ਜਿਹੜੇ ਹਨ ਬੀਜੇਪੀ ਦੇ, ਉਹ ਗਿਆਰਾਂ ਸੌ ਸਤੱਤਰ ਵੋਟਾਂ ਦੇ ਨਾਲ ਤੀਜੇ ਨੰਬਰ ਤੇ ਹਨ ਤੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ ShiromniAkaliDal ਦੇ ਸੱਤ ਸੌ ਤਿੰਨ ਵੋਟਾਂ ਦੇ ਨਾਲ ਉਹ ਚੌਥੇ ਨੰਬਰ ਤੇ ਹਨ। ਬਹੁਤ ਵੱਡੀ ਖਬਰ ਇਸ ਟਾਈਮ ਲੁਧਿਆਣਾ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਸ ਟਾਈਮ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਜਾਂਦੀ ਹੋਈ ਨਜ਼ਰ ਦਿਖਾਈ ਦੇ ਰਹੀ ਹੈ। ਜਿਹੜੇ ਲੋਕਾਂ ਨੇ ਫਤਵਾ ਜਾਰੀ ਕੀਤਾ ਹੈ, ਥੋੜੀ ਦੇਰ ਵਿੱਚ ਪਹਿਲੇ ਰਾਊਂਡ ਤੋਂ ਬਾਅਦ ਸਾਰਾ ਕੁਝ ਸਪਸ਼ਟ ਹੋ ਜਾਵੇਗਾ। ਸਪਸ਼ਟ ਹੁੰਦਾ ਹੋਇਆ ਵੀ ਨਜ਼ਰ ਆ ਰਿਹਾ ਹੈ ਕਿਉਂਕਿ ਆਮ ਆਦਮੀ ਪਾਰਟੀ ਜਿਹੜੀ ਉਹ ਜਿੱਤ ਦੇ ਵੱਲ ਵੱਧਦੀ ਦਿਖਾਈ ਦੇ ਰਹੀ ਹੈ, ਕਿਉਂਕਿ ਫਾਸਲਾ ਥੋੜਾ ਵੱਧ ਚੁੱਕਾ ਹੈ। ਅਠਾਈ ਸੌ ਪਚਾਨਵੇਂ ਵੋਟਾਂ ਜਿਹੜੀਆਂ Sanjeev Arora ਨੂੰ ਮਿਲ ਚੁੱਕੀਆਂ ਹਨ ਤੇ ਦੂਜੇ ਨੰਬਰ ਤੇ ਭਾਰਤ ਭੂਸ਼ਣ ਆਸੂ ਸੋਲਾਂ ਸੌ ਛੱਬੀ ਵੋਟਾਂ ਦੇ ਨਾਲ ਅੱਗੇ ਜਾ ਰਹੇ ਹਨ। ਤੀਜੇ ਨੰਬਰ ਤੇ ਬੀਜੇਪੀ ਤੇ ਚੌਥੇ ਨੰਬਰ ਦੇ ਉੱਤੇ ShiromniAkaliDal. ਤੁਸੀਂ ਵੀ ਸਾਨੂੰ ਕਮੈਂਟ ਕਰਕੇ ਦੱਸੋ ਕੌਣ ਕੈਂਡੀਡੇਟ ਮਾਰ ਰਿਹਾ ਹੈ ਬਾਜੀ, ਕਿਸ ਨੂੰ ਫਤਵਾ ਜਾਰੀ ਕੀਤਾ ਹੈ ਲੋਕਾਂ ਨੇ ਲੁਧਿਆਣਾ ਦੇ ਵਿੱਚ ਐਮਐਲਏ ਬਣਨ ਦਾ।